ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 9 ਵਜੇ ਦਾ, 9 ਵੱਜ ਗਏ ਤੇ ਮੈਂ ਬਾਹਰ ਵਾਲੇ ਕਿਚਨ 'ਚ ਸਾਰਾ ਖਾਣਾ ਖੂਣਾ ਬਣਾ ਲਿਆ, ਜਸਟ ਫੁਲਕੇ ਰਹਿ ਗਏ ਬਣਾਉਣੇ। ਸਬਜ਼ੀ ਬਣ ਗਈ, ਆਟਾ ਵੀ ਗੁੰਨਿਆ ਪਿਆ, ਮੈਂ ਆਪਣਾ ਬ੍ਰੇਕਫਾਸਟ ਵੀ ਰੈਡੀ ਕਰ ਲਿਆ। ਬ੍ਰੇਕਫਾਸਟ ਮੈਂ ਕਰਨਾ। ਹੁਣ ਟਾਈਮ ਦਾ ਕੋਈ ਰੂਟੀਨ ਜਿਹਾ ਹੀ ਨਹੀਂ ਰਹਿੰਦਾ ਹੈਗਾ। ਇੱਕ ਤਾਂ ਅੰਦਰ ਵੀ ਗੇੜੇ ਲੱਗਦੇ ਨੇ, ਉਹ ਤਾਂ ਮੈਂ ਸਮਾਨ ਰੱਖਿਆ ਹੋਇਆ, ਪਰ ਫਿਰ ਵੀ ਕੋਈ ਨਾ ਕੋਈ ਚੀਜ਼ ਅੰਦਰੋਂ ਚੱਕਣੀ ਪੈ ਜਾਂਦੀ, ਗੇੜੇ ਵੀ ਲੱਗਦੇ ਨੇ ਤੇ ਉਸ ਕਰਕੇ ਦੇਰ ਵੀ ਹੋਈ ਜਾਂਦੀ। ਬਾਕੀ ਇੱਧਰ ਰਸੋਈ ਵਾਲੇ ਭਾਂਡੇ ਹੱਥ ਨਹੀਂ ਲੱਗਦੇ ਹੈਗੇ ਹਨਾ, ਜੋ ਇੱਧਰਲੇ ਭਾਂਡੇ ਯੂਜ਼ ਕਰਦੇ ਆ, ਤੇ ਇੱਧਰ ਰੂਟੀਨ ਥੋੜ੍ਹਾ ਅਪਸੈਟ ਜਿਹਾ ਹੋਇਆ ਪਿਆ। ਚਲੋ ਕੋਈ ਗੱਲ ਨਹੀਂ, ਥੋੜ੍ਹੇ ਜਿਹੇ ਦਿਨ ਆਪਾਂ ਹੋਰ ਐਡਜਸਟਮੈਂਟ ਕਰਾਂਗੇ। ਤੇ ਹੁਣ ਕਰਦੇ ਆਪਣਾ ਬ੍ਰੇਕਫਾਸਟ। ਕਿਚਨ ਤੋਂ ਬਿਨਾਂ ਸਵੇਰੇ ਸਵੇਰੇ ਹੋਰ ਕੋਈ ਕੰਮ ਨਹੀਂ ਹੋਇਆ। ਅੱਜ ਮੈਂ ਕੱਪੜੇ ਧੋਣੇ ਹੈਗੇ, ਬਸ ਇੱਕ ਰੂਮ ਦੀ ਮੈਂ ਬੈੱਡ ਸ਼ੀਟ ਚੇਂਜ ਕਰੂੰਗੀ, ਡਸਟਿੰਗ ਕਰ ਦੂੰਗੀ ਉਹਦੀ। ਇੱਕ ਮੈਂ ਆਪਣਾ ਵਾਸ਼ਰੂਮ ਕਲੀਨ ਕਰਨਾ, ਡੀਪ ਕਲੀਨ ਕਰਨਾ। ਮੇਰੇ ਨਾ ਕੱਲ੍ਹ ਦੀ ਆਹ ਵਾਲੇ ਦੰਦਾਂ 'ਚ ਨਾ ਦਰਦ ਹੋ ਰਿਹਾ, ਬਹੁਤ ਜ਼ਿਆਦਾ ਦਰਦ ਹੋ ਰਿਹਾ। ਅੱਜ ਸ਼ਾਮ ਨੂੰ ਡਾਕਟਰ ਨੂੰ ਦਿਖਾ ਕੇ ਆਵਾਂਗੇ। ਦਵਿੰਦਰ ਨੇ ਕੱਲ੍ਹ ਵੀ ਮੈਨੂੰ ਕਿਹਾ ਵੀ ਡਾਕਟਰ ਨੂੰ ਦਿਖਾ ਆਉਣਾ। ਮੈਂ ਤੁਸੀਂ ਭੋਗ ਤੱਕ ਖੜ੍ਹ ਜਾਓ, ਵਾਧਾ ਨਾ ਵੱਧ ਜੇ। ਉਹਦੇ ਡਾਕਟਰ ਕੁਛ ਹੋਰ ਕਹਿ ਰਹੇ, ਭੋਗ ਤੱਕ ਤੱਕ ਖੜ੍ਹ ਜਾਓ, ਉਦੋਂ ਤੱਕ ਮੈਂ ਵੇਟ ਕਰ ਲੂੰਗੀ, ਫਿਰ ਉਦੋਂ ਬਾਅਦ ਦਿਖਾਵਾਂਗਾ। ਅੱਜ ਦਵਿੰਦਰ ਕਹਿੰਦਾ ਦਿਖਾ ਕੇ ਸ਼ਾਮ ਨੂੰ, ਕਦੇ ਕੁਛ ਹੋਰ ਵਿੱਚ ਵਿੱਚ ਕੁਛ ਹੋਰ ਕਰ ਲੇਂਗੀ। ਪਤਾ ਨਹੀਂ ਆਹ ਵਾਲੇ ਦੰਦ ਨੇ, ਆਹ ਵਾਲੇ, ਆਹ ਉੱਪਰ ਨਾ ਇੰਨੀ ਹਵਾ ਵੱਜਦੀ ਆ। ਗਰਮ ਚਾਹ ਪੀਣੀ, ਚਾਹ ਵੀ ਮੈਂ ਹੁਣ ਕੌਲੀ 'ਚ ਪਾ ਕੇ ਪੀਣੀ ਆ, ਗਰਮ ਪੀਤੀ ਨਹੀਂ ਜਾਂਦੀ। ਜਦੋਂ ਬੋਲਦੇ ਆ ਨਾ ਉਦੋਂ ਵੀ ਹਵਾ ਵੱਜਦੀ ਇੱਥੇ, ਇਹਦੇ ਵਿੱਚ ਐਂ ਚੀਸਾਂ ਜਿਹੀਆਂ ਨਿਕਲਦੀਆਂ ਨੇ ਵਿੱਚੋਂ। ਚਲੋ ਜੀ, ਦੇਖਦੇ ਹਾਂ, ਸ਼ਾਮ ਨੂੰ ਦਿਖਾ ਕੇ ਆਵਾਂਗੇ ਡਾਕਟਰ ਨੂੰ। ਕੰਮ ਸ਼ਾਮ ਦੇ ਜਲਦੀ ਕਰ ਲੂੰਗੀ, ਦਵਿੰਦਰ ਦਾ ਟਾਈਮ ਹੋਇਆ ਜੀ। ਤੇ ਹੁਣ ਮੈਂ ਕਰਦੀ ਹਾਂ ਆਪਣਾ ਬ੍ਰੇਕਫਾਸਟ। ਇੱਧਰ ਮੈਂ ਪਾਇਆ ਹੋਇਆ ਬਾਹਰ ਵਾਲੀ ਕਿਚਨ 'ਚ ਆਪਣਾ ਖਲਾਰਾ। ਇਹਦੇ ਵਿੱਚ ਹੈਗੀ ਆ ਬਿਨਾਂ ਧਨੀਏ ਤੋਂ ਆਲੂ ਮਟਰ ਦੀ ਸਬਜ਼ੀ, ਇਹਦੇ ਵਿੱਚ ਧਨੀਏ ਵਾਲੀ ਆਲੂ ਮਟਰ ਦੀ ਸਬਜ਼ੀ, ਤੇ ਇਹਦੇ ਵਿੱਚ ਹੈਗਾ ਮੇਰਾ ਚੀਜ਼ ਚਿੱਲੀ। ਇਹਦੇ ਵਿੱਚ ਮੈਂ ਪਾਲਕ ਵੀ ਪਾਇਆ, ਸ਼ਿਮਲਾ ਮਿਰਚ, ਪਾਲਕ, ਪਿਆਜ਼, ਟਮਾਟਰ ਤੇ ਪਨੀਰ। ਪਾਲਕ ਪਾਉਣ ਕਰਕੇ ਨਾ ਇਸ ਤਰ੍ਹਾਂ ਦੀ ਹੋ ਜਾਂਦੀ ਹੈ, ਪਰ ਕੁਛ ਨਹੀਂ ਹੁੰਦਾ, ਹੈਲਦੀ ਖਾਣਾ ਚਾਹੀਦਾ ਹੈ ਨਾ। ਤੇ ਆਟਾ ਵੀ ਗੁੰਨਿਆ ਪਿਆ ਡੱਬੇ ਵਿੱਚ, ਆਹ ਡੱਬੇ ਵਿੱਚ ਪਿਆ ਆਟਾ ਗੁੰਨਿਆ। ਮੈਂ ਆਪਣਾ ਬ੍ਰੇਕਫਾਸਟ ਕਰਦੀ ਹਾਂ, ਫਿਰ ਉਸ ਤੋਂ ਬਾਅਦ ਪ੍ਰਸ਼ਾਦੇ ਬਣਾਉਂਗੀ। ਟਾਈਮ ਹੋ ਰਿਹਾ 10 ਵਜੇ ਦਾ, 10 ਵੱਜਣ ਵਾਲੇ ਨੇ, 5 ਮਿੰਟ ਰਹਿ ਗਏ। ਮੈਂ ਲੈ ਕੇ ਆਈ ਕੌਫੀ ਕਰਕੇ, ਕੌਲੀ 'ਚ ਪੀ ਰਹੀ ਕੌਫੀ, ਕਿਉਂਕਿ ਗਰਮ ਤਾਂ ਪੀਤੀ ਨਹੀਂ ਜਾਂਦੀ, ਠੰਡੀ ਕਰਕੇ ਪੀਊਂਗੀ ਕੌਲੀ ਵਿੱਚ। ਬ੍ਰੇਕਫਾਸਟ ਮੈਂ ਆਪਦਾ ਕਰ ਲਿਆ, ਸਿਰਫ ਬਾਬਾ ਜੀ ਰਹਿ ਗਏ ਪ੍ਰਸ਼ਾਦਾ ਛਕਣ ਵਾਲੇ। 10:15, 10:30 ਬਾਬਾ ਜੀ ਪ੍ਰਸ਼ਾਦਾ ਛਕਣਗੇ, ਫਿਰ ਉਦੋਂ ਗਰਮ ਹੀ ਬਣਾਵਾਂਗੇ ਉਹਨਾਂ ਦਾ, ਹੈ ਨਾ। ਬਾਕੀ ਨੇ ਛਕ ਲਿਆ। ਉਸ ਤੋਂ ਬਾਅਦ ਕਿਚਨ ਕਲੀਨ ਕਰੂੰਗੀ ਮੈਂ। ਅੰਦਰਲੀ ਕਿਚਨ ਉਹ ਕਲੀਨ ਆ, ਮੈਂ ਸਿੰਕਸ ਨਹੀਂ ਕਲੀਨ ਕਰੀਆਂ, ਤੇ ਉਹ ਮੈਂ ਬਾਅਦ ਵਿੱਚ ਕਰੂੰਗੀ, ਜੋ ਬਾਬਾ ਜੀ ਨੇ ਪ੍ਰਸ਼ਾਦਾ ਛਕ ਲਿਆ, ਚਲੇ ਗਏ, ਹੈ ਨਾ, ਫਿਰ ਖੜਕਾ ਦੜਕਾ ਹੋਊਗਾ। ਤੇ ਬਾਹਰ ਵਾਲੀ ਕਿਚਨ ਸਾਰੀ ਕਲੀਨ ਕਰਨ ਵਾਲੀ ਪਈ ਆ। ਤੇ ਹੁਣ ਮੈਂ ਕਿਹਾ ਪੀਂਦੇ ਹਾਂ ਕੌਫੀ, ਕਿਉਂਕਿ ਆਹ ਦੰਦ ਕਰਕੇ ਨਾ, ਪੇਨ ਕਰਕੇ ਮੇਰਾ ਆਹ ਪਾਸਾ ਵੀ ਦੁਖ ਰਿਹਾ, ਅੱਖਾਂ 'ਚ ਵੀ ਚੀਸ ਪੈ ਰਹੀ ਹੈ ਤੇ ਥੋੜ੍ਹਾ ਥੋੜ੍ਹਾ ਆਹ ਵਾਲੀ ਸਾਈਡ ਸਿਰ ਦੇ ਵੀ ਦੁਖ ਰਹੀ ਆ। ਆਹ ਸਾਰੇ ਪਾਸੇ ਮੇਰੇ ਚੀਸ ਪੈ ਰਹੀ ਆ, ਅੱਖ 'ਚ ਵੀ ਚੀਸ ਪੈ ਰਹੀ ਆ, ਪਤਾ ਨਹੀਂ ਕਿਹੋ ਜਿਹਾ ਦਰਦ ਆ ਦੰਦ ਵਿੱਚ ਹੋ ਰਿਹਾ ਮੇਰੇ। ਕੁਛ ਖਾਂਦੇ ਪੀਂਦੇ ਤਾਂ ਵੀ ਦੰਦਾਂ 'ਚ ਵੜ ਜਾਂਦਾ।
ਚਲੋ ਜੀ, ਹੁਣ ਪੀ ਲਈ ਕੌਫੀ। ਉਸ ਤੋਂ ਬਾਅਦ ਰੂਮ ਦੀ ਵੀ ਸੈਟਿੰਗ ਕਰਨੀ। ਉਹ ਬੈੱਡ ਮੈਂ ਸੈੱਟ ਕਰਤਾ, ਪਰ ਮੇਰਾ ਆਹ ਵਾਲਾ ਕੰਬਲ ਪਿੱਲੋ ਇੱਥੇ ਪਏ ਨੇ, ਫਿਰ ਉੱਥੇ ਮੈਂ ਰੱਖ ਕੇ ਆਉਂਗੀ। ਹਜੇ ਬਾਬਾ ਜੀ ਪਾਠ ਕਰ ਰਹੇ ਨੇ, ਫਿਰ ਅਸੀਂ ਜ਼ਿਆਦਾ ਮੂਹਰ ਜੀ ਲੰਘਦੇ ਕਰਦੇ ਨਹੀਂ ਹੈਗੇ ਵੀ ਤਾਂ ਕਿ ਅਗਲਾ ਡਿਸਟਰਬ ਨਾ ਹੋਵੇ, ਹੈ ਨਾ। ਜੋ ਨਹੀਂ ਸਰਦਾ ਤਾਂ ਹੀ ਲੰਘਦੇ ਆ, ਨਹੀਂ ਇੱਦਾਂ ਹੀ ਫਾਲਤੂ 'ਚ ਨਹੀਂ ਅਸੀਂ ਅੱਗੋਂ ਜੀ ਗੇੜੇ ਲਾਉਂਦੇ ਹੈਗੇ। ਫਿਰ ਮੈਂ ਬਾਅਦ ਵਿੱਚ ਹੀ ਰੱਖ ਕੇ ਆਉਂਗੀ ਇਹਨੂੰ ਵੀ। ਉਸ ਤੋਂ ਬਾਅਦ ਫਿਰ ਨਾਲ ਬਾਥਰੂਮ ਦੀ ਡੀਪ cleaning ਕਰੂੰਗੀ, ਇੱਕ ਰੂਮ ਦੀ ਮੇਰੇ ਉੱਧਰ ਸਫਾਈ ਕਰਨ ਵਾਲੀ ਪਈ ਆ, ਉਹ ਵੀ ਕਰੂੰਗੀ ਅਤੇ ਕੌਫੀ ਪੀ ਲਈਏ। ਹੁਣ ਮੈਂ ਇਹ ਵਾਲੇ ਰੂਮ ਦੀ ਕਰਨੀ ਸੀ ਬੈੱਡ ਸ਼ੀਟ ਚੇਂਜ, ਨਾਲ ਮੈਂ ਡਸਟਿੰਗ ਕਰਨੀ ਸੀ ਅਤੇ ਮੈਂ ਕਿਹਾ ਚਲੋ ਇਕੱਠਾ ਹੀ ਕੰਮ ਹੋ ਜੂ, ਡਸਟਿੰਗ ਵੀ ਨਾਲ ਹੀ ਹੋ ਜੂ ਅਤੇ ਬੈੱਡ ਸ਼ੀਟ ਵੀ ਚੇਂਜ ਹੋ ਜੂਗੀ, ਹੈ ਨਾ। ਕਾਫੀ ਟਾਈਮ ਹੋ ਗਿਆ ਸੀ ਇਹ ਵਾਲੇ ਰੂਮ ਦੀ ਬੈੱਡ ਸ਼ੀਟ ਵਿਛਾਈ ਨੂੰ, ਪਰ ਯੂਸ 'ਚ ਨਹੀਂ ਆਉਂਦਾ ਹੈਗਾ ਐਕਚੁਅਲੀ ਇਹ ਵਾਲਾ ਬੈੱਡਰੂਮ, ਤਾਂ ਕਰਕੇ ਫਿਰ ਮੈਂ ਜਲਦੀ ਚੇਂਜ ਵੀ ਨਹੀਂ ਕੀਤੀ ਹੈਗੀ, ਲੋੜ ਵੀ ਨਹੀਂ ਪਈ ਹੈਗੀ। ਝਾੜ ਕੇ ਸੇਮ ਬੈੱਡ ਸ਼ੀਟ ਵਿਛਾ ਦਿੰਦੀ ਸੀ ਅਤੇ ਹੁਣ ਮੈਂ ਕਿਹਾ ਚਲੋ ਮੈਨੂੰ ਚੇਂਜ ਹੀ ਕਰਦਾ, ਵਿਛਾਊਂਗੀ ਕੋਟਨ ਦੀ ਹੀ, ਕਿਉਂਕਿ ਜਿਵੇਂ ਵੂਲਨ ਵਿਛਾਤੀ ਤਾਂ ਵੀ ਉਹ ਖਾਲੀ ਪਈ ਰਹਿਣੀ ਹੈ। ਜਿਸ ਦਿਨ ਕਿਸੇ ਨੇ ਆਉਣਾ ਹੋਇਆ, ਯੂਸ 'ਚ ਆਉਣਾ ਹੋਇਆ ਤਾਂ ਵੂਲਨ ਵਿਛਾ ਦੂੰਗੀ। ਨੀਚੇ ਵਾਲੀ ਬੈੱਡ ਸ਼ੀਟ ਮੈਂ ਸੇਮ ਰੱਖ ਦੂੰਗੀ, ਉੱਪਰ ਵਾਲੀ ਚੇਂਜ ਕਰ ਦੂੰਗੀ। ਇਸ ਤਰ੍ਹਾਂ ਕੁਛ ਅੱਜ ਮੈਂ ਇਹ ਵਾਲਾ ਕੰਮ ਹੀ ਸੋਚਿਆ ਹੋਇਆ ਸੀਗਾ, ਹੈ ਨਾ। ਜੇ ਥੋੜ੍ਹੀ ਜਿਹੀ ਆਪਾਂ ਪਲੈਨਿੰਗ ਕਰ ਲਈ ਵੀ ਅੱਜ ਮੈਂ ਆਹ ਕੰਮ ਕਰਨਾ ਤਾਂ ਕੰਮ ਹੋ ਜਾਂਦੇ ਨੇ। ਜੇ ਆਪਾਂ ਪਲੈਨਿੰਗ ਕਰੀਏ ਹੀ ਨਾ ਵੀ ਆਪਾਂ ਕੀ ਕੰਮ ਕਰਨਾ, ਫਿਰ ਕੁਛ ਵੀ ਨਹੀਂ ਹੁੰਦਾ, ਫਿਰ ਦਿਮਾਗ 'ਚ ਉਹ ਕੰਮ ਆਉਂਦਾ ਹੀ ਨਹੀਂ, ਔੜਦਾ ਹੀ ਨਹੀਂ ਹੈਗਾ, ਸੁੱਝਦਾ ਹੀ ਨਹੀਂ ਹੈਗਾ ਕੁਛ ਵੀ ਕੀ ਕਰੀਏ। ਇਸ ਕਰਕੇ ਥੋੜ੍ਹੀ ਦਿਮਾਗ ਵਿੱਚ ਕੰਮਾਂ ਦੀ ਜ਼ਰੂਰ ਇੱਕ ਪਲੈਨਿੰਗ ਕਹਿ ਲਓ, ਲਿਸਟ ਕਹਿ ਲਓ, ਬਣਾ ਕੇ ਰੱਖਣੀ ਚਾਹੀਦੀ ਹੈ ਵੀ ਅੱਜ ਆਹ ਕੰਮ ਕਰਨਾ, ਆਹ ਕਰਨਾ। ਜੇ ਉਹ 'ਚੋਂ ਨਹੀਂ ਵੀ ਇੱਕ ਅੱਧਾ ਕੰਮ ਹੋਊਗਾ, ਕੋਈ ਗੱਲ ਨਹੀਂ, ਨੈਕਸਟ ਡੇ ਹੋ ਜਾਊਗਾ, ਪਰ ਆਪਾਂ ਨੂੰ ਆਦਤ ਬਣ ਜਾਂਦੀ ਹੈ ਨਾ ਕੰਮ ਪਲੈਨ ਕਰਨ ਦੀ। ਜੇ ਆਪਾਂ ਕੰਮ ਪਲੈਨ ਕੀਤੇ ਹੁੰਦੇ ਨੇ ਤਾਂ ਬਹੁਤ ਵਧੀਆ ਤਰੀਕੇ ਨਾਲ ਆਪਾਂ ਆਪਣੇ ਕੰਮ ਕਰ ਲੈਂਦੇ ਹੁੰਦੇ ਹੈਗੇ। ਜੇ ਪਲੈਨ ਹੀ ਨਹੀਂ ਕਰਾਂਗੇ ਤਾਂ ਕੰਮ ਵੀ ਕੀ ਹੋਣਗੇ, ਦਿਮਾਗ 'ਚ ਵੀ ਆਪਾਂ ਨੇ ਕੀ ਆਊਗਾ, ਕੀ ਸੁੱਝੂਗਾ ਆਪਾਂ ਨੂੰ। ਅਤੇ ਬੈੱਡ ਸ਼ੀਟ ਮੈਂ ਕਰਤੀ ਚੇਂਜ ਉੱਪਰ ਵਾਲੀ ਅਤੇ ਇਹਨੂੰ ਮੈਂ ਕਰ ਦੂੰਗੀ ਟੱਕ। ਜੇ ਬੈੱਡ ਸ਼ੀਟ ਬਹੁਤ ਸਫਾਈ ਨਾਲ ਅੱਛੀ ਤਰ੍ਹਾਂ ਟੱਕ ਕੀਤੀ ਹੋਵੇ ਨਾ, ਤਾਂ ਰੂਮ ਦੀ ਲੁੱਕ ਇੱਕ ਡਿਫਰੈਂਟ ਹੀ ਹੋ ਜਾਂਦੀ, ਰੂਮ ਸਗੋਂ ਦੁੱਗਣਾ ਸੋਹਣਾ ਲੱਗਦਾ ਬੈੱਡ ਸ਼ੀਟ ਅੱਛੀ ਤਰ੍ਹਾਂ ਸਫਾਈ ਨਾਲ ਟੱਕ ਕਰੀ ਹੋਵੇ। ਜੇ ਟੱਕ ਕਰਨ 'ਚ ਸਫਾਈ ਨਾ ਹੋਵੇ, ਫਿਰ ਉਹ ਬੈੱਡ ਸ਼ੀਟ ਵਿਛੀ ਵੀ ਸੋਹਣੀ ਨਹੀਂ ਲੱਗਦੀ ਹੈਗੀ। ਇਹ ਤੁਸੀਂ ਬਿਲਕੁਲ ਨੋਰਮਲ ਪੁਰਾਣੀ ਬੈੱਡ ਸ਼ੀਟ ਵਿਛਾ ਦਿਓ, ਪਰ ਟੱਕ ਸੋਹਣੀ ਕਰੀ ਹੋਊ, ਖਿੱਚ ਕੇ ਵਿਛਾਈ ਹੋਊ, ਵਲ ਕੱਢੇ ਹੋਣਗੇ, ਤਾਂ ਵਿਛੀ ਦੁੱਗਣੀ ਸੋਹਣੀ ਲੱਗੂਗੀ। ਸੋ ਮੈਂ ਹਜੇ ਕੋਟਨ ਦੀ ਬੈੱਡ ਸ਼ੀਟ ਹੀ ਲਗਾਤੀ, ਮੈਂ ਕਿਹਾ ਵੂਲਨ ਹਜੇ ਮੈਂ ਲਗਾਉਣੀ, ਜਿਸ ਦਿਨ ਕਿਸੇ ਨੇ ਆਉਣਾ ਹੋਇਆ, ਰੂਮ ਯੂਜ਼ ਕਰਨਾ ਹੋਇਆ, ਵੂਲਨ ਵਿਛੂਗੀ। ਅਤੇ ਹੁਣ ਮੈਂ ਕਿਹਾ ਕਰ ਦਿੰਦੀ ਡਸਟਿੰਗ, ਡਸਟਿੰਗ ਦਾ ਕੰਮ ਵੀ ਨਾਲ ਹੀ ਕਰ ਦਿੰਦੇ ਹਾਂ। ਹੁਣ ਡਸਟਿੰਗ ਕਰਨ ਨੂੰ ਇੰਨਾ ਹੀ ਰੂਮ ਵਿੱਚ ਕੁਛ ਹੈ ਨਹੀਂ ਸੀ, ਡਸਟ ਹੈ ਹੀ ਨਹੀਂ ਸੀਗੀ, ਪਰ ਬਸ ਉਹੀ ਇੱਕ ਆਪਦੀ ਮਨ ਦੀ ਸੈਟਿਸਫੈਕਸ਼ਨ ਵੀ ਚਲੋ ਬੈੱਡ ਸ਼ੀਟ ਚੇਂਜ ਹੋ ਗਈ, ਡਸਟਿੰਗ ਵੀ ਕਰਦਾ, ਵੀ ਮਨ ਨੂੰ ਬਸ ਤਸੱਲੀ ਹੋ ਜਾਂਦੀ ਵੀ ਹਾਂ ਆਪਾਂ ਰੂਮ ਸਾਫ਼ ਕਰਤਾ, ਬਸ ਇੰਨਾ ਹੀ ਹੁੰਦਾ ਗਾ। ਇਹ ਰੂਮ ਤਾਂ ਵੈਸੇ ਹੀ ਡਸਟਿੰਗ ਦੀ ਇੰਨੀ ਜ਼ਿਆਦਾ ਲੋੜ ਪੈਂਦੀ ਨਹੀਂ ਹੈਗੀ, ਡਸਟ ਹੀ ਬਹੁਤ ਘੱਟ ਆਉਂਦੀ ਆ। ਛੋਟੀ ਵਿੰਡੋ ਹੈ ਪਿੱਛੇ ਹੈ, ਯੂਸ 'ਚ ਨਹੀਂ ਆਉਂਦਾ, ਵਿੰਡੋ ਵੀ ਨਹੀਂ ਖੁੱਲ੍ਹਦੀ ਹੈਗੀ।
ਅਤੇ ਇਸ ਤਰ੍ਹਾਂ ਮੈਂ ਕਰਤੀ ਸਾਰੇ ਰੂਮ ਦੀ ਡਸਟਿੰਗ। ਅਤੇ ਹੁਣ ਨਾ ਰਾਤ ਨੂੰ ਡਿਨਰ ਤੋਂ ਬਾਅਦ ਦਾ ਟਾਈਮ ਸੀ ਇਹ, ਮੈਂ ਆਪਣੀਆਂ ਕੋਟਨ ਦੀਆਂ ਜਿੰਨੀਆਂ ਬੈੱਡ ਸ਼ੀਟ ਸੀ ਮੈਂ ਉਹ ਸਾਰੀਆਂ ਕਰ ਲਈਆਂ ਇਕੱਠੀਆਂ ਅਤੇ ਇਹਨਾਂ ਨੂੰ ਮੈਂ ਰੱਖ ਕੇ ਆਉਂਗੀ ਉੱਪਰ ਦੀਵਾਨ ਵਿੱਚ, ਅਤੇ ਜਿਹੜੇ ਵੂਲਨ ਪਈਆਂ ਨੇ ਉੱਪਰ ਦੀਵਾਨ ਵਿੱਚ ਉਹ ਕੱਢ ਲਿਆਉਂਗੀ, ਇਹ ਮੈਂ ਰੱਖ ਆਉਂਗੀ ਕਿਉਂਕਿ ਹੁਣ ਇਹ ਅਗਲੀ ਸਮਰ 'ਚ ਯੂਜ਼ ਆਉਣਗੀਆਂ। ਜੇ ਮੈਂ ਅਲਮਾਰੀ ਵਿੱਚ ਰੱਖੇ ਰਹਿਣ ਦੂੰਗੀ ਫਿਰ ਉਹ ਭਰੇ ਭਰੇ ਲੱਗੂਗਾ। ਜਿਹੜੇ ਵੂਲਨ ਬੈੱਡ ਸ਼ੀਟਸ ਹੁੰਦੀਆਂ ਨੇ ਜਗ੍ਹਾ ਬਹੁਤ ਰੋਕਦੀਆਂ ਨੇ। ਜਿੰਨੀ ਜਗ੍ਹਾ 'ਚ ਇਹ ਆਈਆਂ ਸੀ ਮੇਰੇ ਕੋਟਨ ਦੇ ਬੈੱਡ ਸ਼ੀਟਸ, ਵੂਲਨ ਤੋਂ ਉਨੀਆਂ ਦੋ ਜਾਂ ਤਿੰਨ ਹੀ ਆਉਣਗੀਆਂ। ਅਤੇ ਇਹਨਾਂ ਨੂੰ ਮੈਂ ਪਾ ਰਹੀ ਹਾਂ ਪੁਰਾਣੇ ਪਿੱਲੋ ਕਵਰਸ। ਆਪਣੇ ਕੋਲ ਐਕਸਟਰਾ ਪੁਰਾਣੇ ਪਿੱਲੋ ਕਵਰਸ ਪਏ ਹੁੰਦੇ ਨੇ, ਆਪਾਂ ਬੈੱਡ ਸ਼ੀਟ ਤਾਂ ਆਪਾਂ ਯੂਜ਼ ਕਰ ਲੈਂਦੇ ਹਾਂ ਪਰ ਪਿੱਲੋ ਕਵਰ ਕਿਤੇ ਨਾ ਕਿਤੇ ਪਏ ਰਹਿ ਜਾਂਦੇ ਨੇ, ਅਤੇ ਉਹ ਪੁਰਾਣੇ ਪਿੱਲੋ ਕਵਰਸ, ਪੁਰਾਣੇ ਵੀ ਨਹੀਂ ਹੈਗੇ, ਯਾਨੀ ਕਿ ਐਕਸਟਰਾ ਪਿੱਲੋ ਕਵਰਸ ਮੈਂ ਇਹਨਾਂ ਨੂੰ ਪਾ ਦੂੰਗੀ ਤਾਂ ਕਿ ਇਹ ਦੀਵਾਨ ਵਿੱਚ ਮੈਂ ਇਸ ਤਰ੍ਹਾਂ ਰੱਖ ਸਕਾਂ। ਅਗਲੀ ਗਰਮੀ ਜੋ ਮੈਂ ਯੂਜ਼ ਕਰਨੀ ਹੋਣਗੇ ਮੈਂ ਕੱਢੂੰਗੀ, ਮੈਨੂੰ ਐਜ਼ it is ਮਿਲ ਜਾਣ। ਇੱਕ ਤਾਂ ਇਹ ਵੈਸੇ ਹੀ ਕਵਰ 'ਚ ਆਪਾਂ ਜਦੋਂ ਪਾ ਦਾਂਗੇ ਸਾਫ਼ ਸੁਥਰੀਆਂ ਰਹਿਣਗੀਆਂ, ਇਹਨਾਂ ਦੀ ਤੈਅ ਨਹੀਂ ਖੁੱਲੂਗੀ, ਆਪਣਾ ਕੰਮ ਨਹੀਂ ਵਧੂਗਾ, ਹੈ ਨਾ। ਮੈਂ ਖੋਲ੍ਹ ਕੇ ਪਿੱਲੋ ਕਵਰ ਵਿੱਚੋਂ ਕੱਢ ਕੇ ਇਹਨਾਂ ਨੂੰ ਉਵੇਂ ਜਿਵੇਂ ਤੈਅ ਕਰੀਆਂ ਕਰਾਈਆਂ ਰੱਖ ਦੂੰਗੀ ਕਵਰ ਵਿੱਚ, ਮੇਰਾ ਕੰਮ ਈਜ਼ੀ ਹੋ ਜਾਊਗਾ। ਕਈ ਵਾਰ ਆਪਾਂ ਬੈੱਡ ਵਿੱਚ, ਦੀਵਾਨ ਵਿੱਚ ਕੋਈ ਨਾ ਕੋਈ ਹੋਰ ਚੀਜ਼ ਲੱਭਦੇ ਹੁੰਦੇ ਹਾਂ, ਆਪਾਂ ਬੈੱਡ ਸ਼ੀਟਸ ਉੱਧਰ ਕਰ ਦਿੰਦੇ, ਉੱਧਰ ਕਰ ਦਿੰਦੇ, ਇੱਕ ਉੱਧਰ ਚਲੀ ਜਾਂਦੀ, ਇੱਕ ਉੱਧਰ ਚਲੀ ਜਾਂਦੀ, ਕਿਸੇ ਤੈਅ ਖੁੱਲ੍ਹ ਜਾਂਦੀ, ਕਿਸੇ ਦੇ ਵਿੱਚੋਂ ਪਿੱਲੋ ਕਵਰ ਨਿਕਲ ਜਾਂਦੇ ਨੇ। ਇਸ ਤਰ੍ਹਾਂ ਫਿਰ ਇਕੱਠੀਆਂ ਵੀ ਰਹਿਣਗੀਆਂ, ਪਿੱਲੋ ਕਵਰਸ ਵੀ ਵਿੱਚ ਹੀ ਰਹਿਣਗੇ ਅਤੇ ਇਹਨਾਂ ਦੇ ਲਾਈਕ ਬੈੱਡ ਸ਼ੀਟਸ ਵਧੀਆ ਤੈਅ ਕਰੀਆਂ ਕਰਾਈਆਂ ਰਹਿਣਗੀਆਂ, ਸੈਟਿੰਗ ਵਗੈਰਾ ਖਰਾਬ ਨਹੀਂ ਹੋਊਗੀ, ਸਾਫ਼ ਸੁਥਰੀਆਂ ਰਹਿਣਗੀਆਂ, ਪਿੱਲੋ ਕਵਰ ਵੀ ਕਿਤੇ ਮਿਸਪਲੇਸ ਨਹੀਂ ਹੋਣਗੇ। ਤਾਂ ਫਿਰ ਦੋ ਤਿੰਨ ਮੈਂ ਪਿੱਲੋ ਕਵਰਸ ਲੈ ਲਈ ਸੀ, ਉਹਨਾਂ ਵਿੱਚ ਬੈੱਡ ਸ਼ੀਟਸ ਇਹ ਪਾ ਕੇ ਮੈਂ ਉੱਪਰ ਰੱਖ ਕੇ ਆਉਂਗੀ। ਇਹ ਤਰੀਕਾ ਮੈਨੂੰ ਵਧੀਆ ਲੱਗਦਾ ਕਿਉਂਕਿ ਆਪਾਂ ਅਕਸਰ ਜਦੋਂ ਬੈੱਡ ਵਿੱਚ ਕੋਈ ਨਾ ਕੋਈ ਚੀਜ਼ ਲੱਭਦੇ ਹਾਂ ਨਾ, ਆਪਾਂ ਉਥਲ ਪਥਲ ਬਹੁਤ ਕਰਦੇ ਹਾਂ ਕੱਪੜਿਆਂ ਦੀ, ਕੱਪੜਿਆਂ ਦੀ ਤੈਅ ਖੁੱਲ੍ਹ ਜਾਂਦੀਆਂ ਨੇ, ਕੋਈ ਕੱਪੜਾ ਕਿੱਧਰ ਹੋ ਜਾਂਦਾ, ਕੋਈ ਕਿੱਧਰ ਹੋ ਜਾਂਦਾ। ਤਾਂ ਇਸ ਤਰੀਕੇ ਨਾਲ ਤੈਅ ਕਰੀਆਂ ਕਰਾਈਆਂ ਵਿੱਚ ਇਹਦੇ ਪੈ ਜਾਣਗੀਆਂ ਅਤੇ ਤੈਅ ਕਰੀਆਂ ਕਰਾਈਆਂ ਹੀ ਆਪਾਂ ਨੂੰ ਮਿਲਣਗੀਆਂ ਜੋ ਆਪਾਂ ਕੱਢਾਂਗੇ। ਇਹ ਵੀ ਅੱਜ ਮੇਰਾ ਕੰਮ ਸੀ ਇੱਕ ਲਿਸਟ ਵਿੱਚ ਕਿ ਮੈਂ ਬੈੱਡ ਸ਼ੀਟਸ ਦੀ ਮੈਂ ਸੈਟਿੰਗ ਕਰੂੰਗੀ। ਅਤੇ ਹੁਣ ਮੈਂ ਆ ਗਈ ਉੱਪਰ ਅਤੇ ਦੀਵਾਨ ਖੋਲ੍ਹ ਕੇ ਇੱਥੋਂ ਪਹਿਲਾਂ ਤਾਂ ਮੈਂ ਗਰਮ ਬੈੱਡ ਸ਼ੀਟਸ ਕੱਢ ਲੂੰਗੀ, ਡਬਲ ਵੀ ਸਿੰਗਲ ਵੀ, ਫਿਰ ਉਹਦੀ ਜਗ੍ਹਾ 'ਤੇ ਮੈਂ ਇਹ ਕੋਟਨ ਦੀਆਂ ਬੈੱਡ ਸ਼ੀਟਸ ਮੈਂ ਰੱਖ ਦੂੰਗੀ। ਡਬਲ ਬੈੱਡ ਸ਼ੀਟਸ ਮੇਰੇ ਕੋਲ ਬਹੁਤ ਘੱਟ ਨੇ, ਖਰੀਦਣ ਨੂੰ ਦਿਲ ਕਰਦਾ ਵੀ ਖਰੀਦੀਏ ਹੋਰ ਸੋਹਣੇ ਸੋਹਣੇ ਬੈੱਡ ਸ਼ੀਟਸ, ਪਰ ਨਾ ਇਹ ਇੱਕ ਤਾਂ ਯੂਸ ਹੀ ਮਹੀਨਾ ਡੇਢ ਮਹੀਨਾ ਮਸਾਂ ਹੁੰਦੀਆਂ ਨੇ, ਡੇਢ ਮਹੀਨਾ ਮੈਕਸੀਮਮ, ਡੇਢ ਮਹੀਨਾ, 2 ਮਹੀਨੇ, ਉਹ ਤੋਂ ਵੱਧ ਯੂਸ ਨਹੀਂ ਹੁੰਦੀਆਂ ਹੈਗੀਆਂ। ਫਿਰ ਇੱਕ ਜਗ੍ਹਾ ਬਹੁਤ ਰੋਕਦੀਆਂ ਨੇ, ਫਲਫੀ ਹੁੰਦੀਆਂ ਨੇ। ਇਸ ਵਾਰੀ ਮੈਂ ਡਬਲ ਬੈੱਡ ਸ਼ੀਟਸ 'ਤੇ ਕੱਢੀਆਂ ਨਾ ਜਦੋਂ, ਹੁਣ ਇਹਨਾਂ ਦੇ ਪਿੱਲੋ ਕਵਰ ਨਿਕਲੇ ਪਏ ਸੀ ਵਿੱਚੋਂ, ਤੈਅ ਖੁੱਲ੍ਹੀ ਪਈ ਸੀ। ਅੱਗੇ ਤੋਂ ਮੈਂ ਇਹ ਵੀ ਮੈਨੂੰ ਹੁਣ ਪਤਾ ਲੱਗ ਗਿਆ ਵੀ ਜਿਹੜੀਆਂ ਡਬਲ ਬੈੱਡ ਸ਼ੀਟਸ ਹੁੰਦੀਆਂ ਨੇ ਵੂਲਨ ਖਾਸ ਕਰਕੇ, ਉਹਨਾਂ ਨੂੰ ਵੈਕਿਊਮ ਬੈਗਸ 'ਚ ਪਾ ਕੇ ਰੱਖੋ। ਇਹਦੇ ਨਾਲ ਮੇਰੀ ਢੂਹੀ ਬਹੁਤ ਦਰਦ ਕਰ ਰਹੀ ਸੀ। ਮੇਰਾ ਦਿਲ ਕਰ ਰਿਹਾ ਸੀ ਕਿ ਦੀਵਾਨ ਵਿੱਚ ਜਿੰਨਾ ਸਮਾਨ ਪਿਆ ਨਾ ਮੈਂ ਸਾਰਾ ਇੱਕ ਵਾਰ ਕੱਢ ਕੇ ਸੈਟਿੰਗ ਕਰਾਂ, ਨਾਲੇ ਤਾਂ ਮੈਨੂੰ ਪਤਾ ਲੱਗ ਜੂ ਵੀ ਕੀ ਕੁਛ ਇਹਦੇ ਵਿੱਚ ਹੈਗਾ, ਆਪਣੀ ਨਿਗਾਹ ਵਿੱਚ ਸਮਾਨ ਆ ਜੂ, ਕਿਉਂਕਿ ਜਦੋਂ ਆਪਾਂ ਨੂੰ ਕਾਫੀ ਟਾਈਮ ਹੋ ਚੁੱਕਿਆ ਹੁੰਦਾ ਸਮਾਨ ਰੱਖੇ ਨੂੰ, ਆਪਾਂ ਭੁੱਲ ਜਾਂਦੇ ਵੀ ਕਿੱਥੇ ਕੀ ਚੀਜ਼ ਪਈ ਆ, ਹੈ ਨਾ। ਅਤੇ ਪਰ ਮੇਰੀ ਹਿੰਮਤ ਨਹੀਂ ਪਈ, ਫਿਰ ਢੂਹੀ ਇੰਨੀ ਦਰਦ ਕਰ ਰਹੀ ਸੀ, ਮੈਂ ਕਿਹਾ ਚੱਲ ਛੱਡ ਮਨਾ, ਫੇਰ ਸਹੀ ਕਦੇ, ਹੈ ਨਾ, ਫੇਰ ਕਦੇ ਦੇਖੂੰਗੀ ਵੀ ਇਹਦੇ ਵਿੱਚ ਕੀ ਕੁਛ ਪਿਆ।
ਦਿਲ ਤਾਂ ਕਰ ਰਿਹਾ ਸੀ ਵੀ ਦੇਖਾਂ, ਸੈਟਿੰਗ ਕਰਦਾ ਦੁਬਾਰੇ ਕੱਢ ਕੇ ਵੀ ਕਿਹਦੇ ਵਿੱਚ ਕੀ ਪਿਆ। ਕਈ ਵਾਰ ਕੋਈ ਚੀਜ਼ ਦੀ ਆਪਾਂ ਨੂੰ ਲੋੜ ਹੁੰਦੀ ਆ, ਆਪਾਂ ਲੱਭਦੇ ਹਾਂ ਪਰ ਆਪਾਂ ਨੂੰ ਮਿਲਦੀ ਨਹੀਂ, ਦਿਮਾਗ ਵਿੱਚ ਨਹੀਂ ਆਉਂਦਾ ਵੀ ਆਪਾਂ ਉਹ ਚੀਜ਼ ਕਿੱਥੇ ਰੱਖਤੀ। ਫਿਰ ਮੈਂ ਰਹਿਣ ਤਾਂ ਮੈਂ ਚਲੋ ਫੇਰ ਸਹੀ ਕਦੇ, ਹੁਣ ਨਹੀਂ, ਹੁਣ ਤਾਂ ਮੇਰੀ ਢੂਹੀ ਬਹੁਤ ਦਰਦ ਕਰ ਰਹੀ ਆ। ਅਤੇ ਗਰਮੀਆਂ ਵਾਲੀ ਬੈੱਡ ਸ਼ੀਟਸ ਦੇਖੋ, ਮੈਂ ਇੱਦਾਂ ਹੀ ਪਿੱਲੋ ਕੇਸ ਬਣੇ ਬਣਾਏ ਰੱਖ ਦੂੰਗੀ, ਕੰਮ ਬਹੁਤ ਈਜ਼ੀ ਹੋ ਜੂ। ਜੋ ਗਰਮੀਆਂ 'ਚ ਲੋੜ ਪਊ ਤਾਂ ਉਵੇਂ ਜਿਵੇਂ ਹੀ ਮੈਂ ਇਹਨਾਂ ਨੂੰ ਕੱਢ ਲੂੰਗੀ। ਅਤੇ ਆਪਣੇ ਪਿੱਲੋ ਕਵਰ ਵੀ ਕੰਮ ਆ ਗਏ ਅਤੇ ਬੈੱਡ ਸ਼ੀਟਸ ਵੀ ਆਪਣੇ ਬਹੁਤ ਅੱਛੇ ਤਰੀਕੇ ਨਾਲ ਸਮ ਜਾਣਗੀਆਂ, ਡਸਟ ਤੋਂ ਵੀ ਇਹ ਸੇਫ ਰਹਿਣਗੀਆਂ ਅਤੇ ਤੈਅ ਵੀ ਨਹੀਂ ਖੁੱਲੂਗੀ ਅਤੇ ਇਕੱਠੀਆਂ ਹੀ ਆਪਾਂ ਨੂੰ ਮਿਲਣਗੀਆਂ। ਪਿੱਲੋ ਕਵਰਸ ਵੀ ਕਿਤੇ ਵੀ ਮਿਸਪਲੇਸ ਨਹੀਂ ਹੋਣਗੇ ਇਹਨਾਂ ਦੇ। ਅਤੇ ਉੱਪਰੋਂ ਬਾਕੀ ਦੇ ਕੱਪੜੇ ਇਹ ਕਰਦਾ ਨੇ ਕਵਰ ਤਾਂ ਕਿ ਡਸਟ ਨਾ ਲੱਗੇ। ਅਤੇ ਇੱਕ ਮੈਂ ਇੱਥੋਂ ਕੱਢਣੀ ਸੀ ਆਪਣੀ ਰਜਾਈ, ਰਜਾਈ ਨੂੰ ਧੁੱਪ ਲਵਾਉਂਗੀ, ਧੁੱਪ ਲਵਾ ਕੇ ਫਿਰ ਯੂਜ਼ ਕਰਾਂਗੇ। ਮੈਂ ਚਲੋ ਕੱਢ ਕੇ ਰੱਖ ਲੈਂਦੀ ਹਾਂ। ਰਜਾਈ ਪਈ ਸੀ ਦੂਜੇ ਬੈੱਡ ਵਿੱਚ, ਅੱਜ ਮੈਂ ਕਿਹਾ ਚਲੋ ਉੱਪਰ ਤਾਂ ਹੁਣ ਮੈਂ ਆਈ ਹਾਂ, ਇਹ ਕੰਮ ਵੀ ਕਰ ਲਾਂ, ਰਜਾਈ, ਗਰਮ ਚਾਦਰਾਂ ਹੈ ਨਾ, ਕੋਟਨ ਚਾਦਰਾਂ, ਇਹ ਕੰਮ ਵੀ ਮੈਂ ਫਿਨਿਸ਼ ਕਰਦਾ ਅੱਜ। ਅਤੇ ਇਹਦੇ ਵਿੱਚੋਂ ਮੈਂ ਕੱਢ ਲਈ ਆਪਣੀ ਰਜਾਈ। ਰਜਾਈ ਜਦੋਂ ਮੈਂ ਰੱਖਦੀ ਹੁੰਦੀ ਹਾਂ ਨਾ, ਸਰਦੀ ਖਤਮ ਹੋਣ ਤੋਂ ਬਾਅਦ ਸੰਭਾਲਦੀ ਹੁੰਦੀ ਹਾਂ, ਕਿਉਂਕਿ ਫਾਈਬਰ ਵਾਲੀਆਂ ਰਜਾਈਆਂ ਨੇ, ਬੜੀਆਂ ਫੁੱਲੇ ਫੁੱਲੀਆਂ ਜਿਹੀਆਂ ਹੁੰਦੀਆਂ ਨੇ। ਮੈਂ ਇਹਨੂੰ ਰੱਸੀ ਨਾਲ ਬੰਨ੍ਹਦਾ ਨਹੀਂ ਹੁੰਦੀ, ਰੱਸੀ ਨਾਲ ਬੰਨ੍ਹ ਕੇ ਇੱਕ ਬੰਡਲ ਜਿਹਾ ਬਣ ਜਾਂਦਾ। ਉਹੀ ਗੱਲ ਜਦੋਂ ਆਪਾਂ ਬੈੱਡ ਜਾਂ ਦੀਵਾਨ ਫਰੋਲਦੇ ਹਾਂ, ਫਿਰ ਤੈਅ ਨਹੀਂ ਖੁੱਲ੍ਹਦੀ ਹੈਗੀ ਰਜਾਈ ਦੀ। ਇੱਕ ਤਾਂ ਇਕੱਲੇ ਨੂੰ ਨਾ ਬੈੱਡ ਖੋਲ੍ਹਣੇ ਬਹੁਤ ਹੀ ਜ਼ਿਆਦਾ ਔਖੇ ਲੱਗਦੇ ਨੇ ਵੀ ਇਹਨਾਂ ਨੂੰ ਕਿਵੇਂ ਖੋਲ੍ਹੀਏ, ਕਿਵੇਂ ਫਰੋਲੀਏ, ਹੈ ਨਾ। ਜੇ ਕੋਈ ਹੈਲਪ ਕਰਦੇ ਤਾਂ ਕੰਮ ਸੌਖਾ ਹੋ ਜੇ, ਪਰ ਚਲੋ ਕਰਨੇ ਪੈਂਦੇ ਨੇ ਕੰਮ ਜਿਹੜੇ ਆਪਦੇ ਸਿਰ ਹੁੰਦੇ ਨੇ, ਕਰਨੇ ਪੈਣੇ। ਕਿਹਨੂੰ ਥੋੜ੍ਹੇ ਥੋੜ੍ਹੇ ਕੰਮ ਪਿੱਛੇ ਬੁਲਾਇਆ ਕਰੇ ਵੀ ਆਹ ਕਰ ਦਿਉ, ਆਹ ਕਰ ਦਿਉ। ਅਤੇ ਆਹ ਵੂਲਨ ਬੈੱਡ ਸ਼ੀਟਸ ਮੈਂ ਰੱਖਤੇ ਇੱਥੇ। ਪਹਿਲਾਂ ਇੱਥੇ ਗਰਮੀਆਂ ਵਾਲੀਆਂ ਪਈਆਂ ਸੀ ਕੋਟਨ ਦੀਆਂ, ਉਹ ਮੈਂ ਚੱਕ ਲਈ ਨਾ, ਅਤੇ ਵੂਲਨ ਪਈਆਂ। ਵੂਲਨ ਮੇਰੇ ਕੋਲ ਸਿਰਫ ਤਿੰਨ ਡਬਲ ਬੈੱਡ ਸ਼ੀਟਸ ਨੇ, ਦੋ ਮੇਰੇ ਕੋਲ ਸਿੰਗਲ ਨੇ ਬਸ। ਮੈਨੂੰ ਲੱਗਦਾ ਮੈਨੂੰ ਬਹੁਤ ਨੇ, ਜੀਅ ਕਰਦਾ ਹੁੰਦਾ ਖਰੀਦਾਂ, ਪਰ ਫਿਰ ਮੈਂ ਕਹਿ ਦਿੰਦੀ ਬਸ ਸੰਭਾਲਣੇ ਪੈਣਗੇ, ਕੀ ਕਰਨੀਆਂ ਨੇ, ਬਹੁਤ ਨੇ, ਸਰੀ ਜਾਂਦਾ, ਠੀਕ ਹੈ। ਮਨ ਤਾਂ ਕਦੇ ਭਰਦਾ ਹੀ ਨਹੀਂ ਹੈ ਨਾ ਚੀਜ਼ਾਂ ਨਾਲ, ਵੀ ਚਲੋ ਡੇਢ ਦੋ ਮਹੀਨੇ ਲੰਘ ਜਾਂਦੇ ਨੇ, ਠੀਕ ਹੈ, ਇੱਕ ਧੋ ਲਓ, ਇੱਕ ਵਿਛਾ ਲਓ। ਅਤੇ ਕੋਟਨ ਦੀਆਂ ਸਿੰਗਲ ਮੈਂ ਰੱਖੀਆਂ ਨੇ ਬਾਹਰ, ਪਰ ਡਬਲ ਮੈਂ ਸੰਭਾਲਤੀ ਹਾਂ। ਅਤੇ ਤਾਂ ਮੈਂ ਕਰੀ ਚਾਦਰਾਂ ਦੀ ਸੈਟਿੰਗ। ਟਾਈਮ ਹੋ ਰਿਹਾ 8:15 ਦਾ। ਮੈਂ ਹੁਣ ਚਾਦਰਾਂ ਦੀ ਸੈਟਿੰਗ ਕਰਕੇ ਆਈ ਹਾਂ। ਮੈਂ ਕਿਹਾ ਚਲੋ ਵੀਡੀਓ the and ਵੀ ਕਰ ਲਾਂ ਅਤੇ ਤੁਹਾਡੇ ਨਾਲ ਇੱਕ ਗੱਲ ਵੀ ਸਾਂਝੀ ਕਰ ਲਾਂ। ਕੱਲ੍ਹ ਪਤਾ ਨਹੀਂ ਪਰਸੋਂ ਵਾਲੀ ਵੀਡੀਓ 'ਚ ਮੈਨੂੰ ਕਮੈਂਟ ਆਇਆ ਸੀ ਭੈਣ ਦਾ, ਉਹ ਕਹਿੰਦੀ ਕਿ ਮੈਨੂੰ ਨਾ 14 ਸਾਲ ਹੋ ਗਏ ਟੈਟ ਦਾ ਐਗਜ਼ਾਮ ਦਿੰਦੇ ਨੂੰ, 14 ਸਾਲਾਂ ਤੋਂ ਮੈਂ ਐਗਜ਼ਾਮ ਦੇ ਰਹੀ ਹਾਂ ਅਤੇ ਇਸ ਸਾਲ ਮੇਰਾ ਇਹ ਐਗਜ਼ਾਮ ਕਲੀਅਰ ਹੋਇਆ ਗਾ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਬਹੁਤ ਵਧਾਈਆਂ, ਕੰਗ੍ਰੈਚੁਲੇਸ਼ਨਸ। ਅਤੇ 14 ਸਾਲ ਦੇਖੋ ਉਹਨਾਂ ਨੇ ਕਿਵੇਂ ਸਬਰ ਕੀਤਾ, ਕਿਵੇਂ ਵੇਟ ਕੀਤੀ। ਆਪਾਂ ਕਈ ਵਾਰ ਅਗਲੇ ਦੀ ਮੇਨ ਦੇਖ ਲਾ ਸਕਸੈਸ ਦੇਖ ਲੈਂਦੇ ਹੈ ਨਾ ਵੀ ਉਹ ਕਾਮਯਾਬ ਹੋ ਗਏ ਚੀਜ਼ ਵਿੱਚ, ਪਰ ਉਹ ਕਾਮਯਾਬ ਹੋਣ ਪਿੱਛੇ, ਉਹ ਕਾਮਯਾਬੀ ਦੀ ਵੇਟ ਕਰਨ ਲਈ, ਉਹ ਦਿਨ ਲਈ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਹੁੰਦੀ ਹੈ, ਕਿੰਨੀ ਉਹਨਾਂ ਨੇ ਦੇਖੋ ਪੇਸ਼ੈਂਸ ਰੱਖੀ, ਮਿਹਨਤ ਵੀ ਕੀਤੀ, ਵੇਟ ਕੀਤੀ, ਸਬਰ ਕੀਤਾ, ਹੈ ਨਾ, ਫਿਰ ਇਹ ਦਿਨ ਆਏ ਉਹਨਾਂ 'ਤੇ।
ਤੇ ਇੱਕ ਗੱਲ ਮੈਂ ਹੋਰ ਸ਼ੇਅਰ ਕਰਨੀ ਸੀ, ਇੱਕ ਮੈਨੂੰ ਕਮੈਂਟ ਆਇਆ ਸੀ ਕਿ ਤੁਸੀਂ ਜਿਹੜੇ ਚੈਨਲ ਦੇਖਦੇ ਹੋ ਪਲੀਜ਼ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। YouTube ਤੇ ਚੈਨਲਸ ਜਿਹੜੇ ਤੁਸੀਂ ਦੇਖਦੇ ਹੋਗੇ, ਜਿਨ੍ਹਾਂ ਦੀ ਵੀਡੀਓਜ਼ ਦੇਖਦੇ ਹੋਗੇ, ਮੈਂ ਸ਼ੇਅਰ ਕਰਨਾ ਚਾਹੁੰਦੀ ਸੀ ਪਰ ਕੁਛ ਟਾਈਮ ਆਇਆ ਚੱਲ ਰਿਹਾ ਸੀ, ਨਹੀਂ ਕਰ ਪਾਈ, ਸੌਰੀ, ਉਸ ਲਈ ਮੈਂ ਲੇਟ ਹੋ ਗਈ ਤੁਹਾਡਾ ਰਿਪਲਾਈ ਕਰਦੇ ਕਰਦੇ। ਤੇ ਮੈਂ ਐਕਚੁਅਲੀ ਦੇਖਦੀ ਹੁੰਦੀ ਹਾਂ ਜਿਹੜੇ ਮੈਂ ਬਿਲਕੁਲ ਵੀ ਮਿਸ ਨਹੀਂ ਕਰਦੀ channel, shape up your life. ਪਹਿਲਾਂ ਤਾਂ ਕੋਈ ਪ੍ਰਮੋਸ਼ਨ ਨਹੀਂ ਮੈਂ ਉਹਨਾਂ ਦੀ ਕਰ ਰਹੀ, ਠੀਕ ਆ, ਇਹ ਨਾ ਸੋਚਿਓ ਕੋਈ ਵੀ ਮੈਂ ਉਹਨਾਂ ਦੇ ਕੋਈ ਚੈਨਲਸ ਦੀ ਪ੍ਰਮੋਸ਼ਨ ਕਰ ਰਹੀ ਹਾਂ, ਨਹੀਂ, ਮੈਂ ਕੋਈ ਪ੍ਰਮੋਸ਼ਨ ਨਹੀਂ ਕਰ ਰਹੀ। ਪਰਸਨਲੀ ਮੈਂ ਦੱਸ ਰਹੀ, ਮੈਨੂੰ ਇਹ ਚੈਨਲਸ ਦੀਆਂ ਵੀਡੀਓਜ਼ ਬਹੁਤ ਜ਼ਿਆਦਾ ਅੱਛੀਆਂ ਲੱਗਦੀਆਂ ਨੇ, ਮੈਨੂੰ ਵੀ ਮੋਟੀਵੇਸ਼ਨ ਮਿਲਦੀ ਹੈ, ਇੱਕ ਮੈਨੂੰ ਵੀ ਪੁਸ਼ ਮਿਲਦਾ ਹੈ ਨਾ ਵੀ ਮੈਂ ਵੀ ਆਪਣੇ ਘਰ ਨੂੰ ਔਰਗਨਾਈਜ਼ ਰੱਖਾਂ, ਨੀਟ ਐਂਡ ਕਲੀਨ ਰੱਖਾਂ, ਕੰਮ ਕਰਾਂ ਉਵੇਂ ਜਿਵੇਂ shape up your life, simplify your space, ਹੋਰ ਕਿਹੜਾ ਸੀਗਾ, catch life with Bhumi and home hashtag life by Jaya. ਇਹ ਚਾਰ ਚੈਨਲ ਦੀਆਂ ਵੀਡੀਓਜ਼ ਤਾਂ ਮੈਂ ਬਿਲਕੁਲ ਵੀ ਮਿਸ ਨਹੀਂ ਕਰਦੀ, ਇਹੀ ਦੇਖਦੀ ਹਾਂ ਮੈਂ ਰੂਟੀਨ ਵਿੱਚ ਨਾ। ਇਹ ਮੇਰੇ ਰੈਗੂਲਰ ਵੀਡੀਓਜ਼ ਮੈਂ ਇਹਨਾਂ ਦੇ ਮੈਂ ਵਾਚ ਕਰਨੀਆਂ ਹੀ ਕਰਨੀਆਂ ਹੁੰਦੀਆਂ ਨੇ, ਇੱਕ ਵੀ ਵੀਡੀਓ ਮੈਂ ਮਿਸ ਨਹੀਂ ਕਰਦੀ ਹੁੰਦੀ ਚਾਰੇ ਚੈਨਲਸ ਦੀਆਂ। ਮੇਰੇ ਬਹੁਤ ਸਾਲਾਂ ਤੋਂ ਮੈਂ ਇਹਨਾਂ ਨੂੰ ਦੇਖ ਰਹੀ ਹਾਂ, ਬਹੁਤ ਸਾਲਾਂ ਤੋਂ ਚਾਰੇ ਚੈਨਲ ਮੇਰੇ ਬਹੁਤ ਹੀ ਜ਼ਿਆਦਾ ਫੇਵਰਟ ਨੇ। ਬਹੁਤ ਕੁਛ ਮੈਂ ਇਹ ਤੋਂ ਸਿੱਖਿਆ ਵੀ ਹੈ, ਬਹੁਤ ਮੈਨੂੰ ਮੋਟੀਵੇਸ਼ਨ ਵੀ ਮਿਲੀ ਹੈ। ਅਸੀਂ ਆਪਾਂ ਇੱਕ ਦੂਜੇ ਨੂੰ ਦੇਖ ਕੇ ਸਿੱਖਦੇ ਹਾਂ ਨਾ, ਸਿੱਖਿਆ ਸਿਖਾਏ ਤੇ ਕੋਈ ਨਹੀਂ ਹੁੰਦਾ ਪਰਫੈਕਟ, ਕੋਈ ਨਹੀਂ, ਪਰਫੈਕਸ਼ਨ ਕਿਸੇ ਵਿੱਚ ਵੀ ਨਹੀਂ ਹੈਗੀ। ਜਿਵੇਂ ਜਿਵੇਂ ਆਪਾਂ ਕੰਮ ਕਰਦੇ ਹਾਂ, ਆਪਣੇ ਐਕਸਪੀਰੀਅੰਸ ਤੋਂ ਆਪਾਂ ਪਰਫੈਕਟ ਹੁੰਦੇ ਹਾਂ, ਪਰ ਸਟਿਲ ਉਹਦੇ ਵਿੱਚ ਕੋਈ ਗਲਤੀ ਰਹਿ ਜਾਂਦੀ, ਉਹ ਗਲਤੀ ਤੋਂ ਆਪਾਂ ਸਿੱਖ ਕੇ ਫੇਰ ਥੋੜ੍ਹਾ ਜਿਹਾ ਅੱਗੇ ਵੱਧਦੇ ਹਾਂ। ਬਸ ਆਪਾਂ ਇਨਸਾਨ ਜਿਹੜਾ ਗਲਤੀਆਂ ਦਾ ਪੁਤਲਾ, ਥੋੜ੍ਹਾ ਥੋੜ੍ਹਾ ਸਿੱਖੀ ਜਾਂਦੇ ਹਾਂ, ਅੱਗੇ ਵਧੀ ਜਾਂਦੇ ਹਾਂ, ਸਿੱਖੀ ਜਾਂਦੇ ਹਾਂ, ਅੱਗੇ ਵਧੀ ਜਾਂਦੇ ਹਾਂ। ਬਸ ਮੇਨ ਗੱਲ ਇਹ ਆ, ਸਿੱਖਣਾ ਬੰਦ ਨਾ ਕਰੋ, ਹਮੇਸ਼ਾ ਸਿੱਖਦੇ ਰਹੋ ਅਤੇ ਅੱਗੇ ਵੱਧਦੇ ਰਹੋ, ਹੈ ਨਾ। ਹਰ ਇੱਕ ਚੀਜ਼ ਜ਼ਰੂਰ ਟਰਾਈ ਕਰੋ, ਉਹਨੂੰ ਸਿੱਖਣ ਦੀ ਕੋਸ਼ਿਸ਼ ਕਰੋ। ਅਤੇ ਇੱਕ ਗੱਲ ਮੇਰੇ ਦਿਮਾਗ ਵਿੱਚ ਹੋਰ ਵੀ ਆ ਰਹੀ, ਮੈਂ ਫੇਰ ਕਦੇ ਕਿਸੇ ਵੀਡੀਓ ਵਿੱਚ ਹੋਰ ਸ਼ੇਅਰ ਕਰੂੰਗੀ। ਮੈਂ ਆਪਣੀ ਗੱਲ ਗੱਲ ਕਰਦੇ ਕਰਦੇ ਮੈਨੂੰ ਆਪਣੀ ਗੱਲ ਦਿਮਾਗ ਵਿੱਚ ਆ ਗਈ, ਫੇਰ ਕਦੇ ਸ਼ੇਅਰ ਕਰੂੰਗੀ ਉਹ ਗੱਲ। ਪਹਿਲਾਂ ਵੀ ਮੈਂ ਸੋਚਿਆ ਸੀ ਮੈਂ ਇਹ ਗੱਲ ਮੈਂ ਆਪਣੀ ਵੀਡੀਓ ਸ਼ੇਅਰ ਕਰਾਂ, ਹੋਰ ਵੀ ਮੇਰੇ ਵਰਗੇ ਬਹੁਤ ਭੈਣਾਂ ਹੋਣਗੀਆਂ ਜਿਨ੍ਹਾਂ ਦੇ ਇੱਛਾਵਾਂ ਦਿਲ 'ਚ ਦੱਬੀਆਂ ਪਈਆਂ ਨੇ, ਹੈ ਨਾ। ਅਤੇ ਇਸ ਤਰ੍ਹਾਂ ਕੁਛ ਮੇਰੇ ਦੋ ਮੇਰੇ ਹੈਗੇ ਨੇ ਚੀਜ਼ਾਂ ਜੋ ਮੈਂ ਜ਼ਿੰਦਗੀ 'ਚ ਮੈਂ ਕਰਨਾ ਚਾਹੁੰਦੀ ਸੀ, ਮੈਂ ਸਿੱਖਣਾ ਚਾਹੁੰਦੀ ਸੀ, ਪਰ ਨਹੀਂ ਸਿੱਖ ਪਾਈ। ਕਦੇ ਫੇਰ ਮੈਂ ਹੋਰ ਵੀਡੀਓ ਸ਼ੇਅਰ ਕਰੂੰਗੀ, ਵੀਡੀਓ ਲੰਬੀ ਬਹੁਤ ਹੋ ਜੂਗੀ। ਸੋ ਇਹ ਸੀ ਮੇਰੇ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you for watching the video. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।